ਹਰਿਮੰਦਰ ਸਾਹਿਬ ਇੱਥੇ ਬਾਬਾ ਮੋਹਨ ਜੀ ਪਾਤਸ਼ਾਹ ਮਹਾਰਾਜ ਦੇ ਕੇਸ
ਅੱਛਾ।
ਅਮਰਦਾਸ ਪਾਤਸ਼ਾਹ ਮਹਾਰਾਜ ਦੇ ਕੇਸ ਨੇ ਜਿਹੜੇ ਉਹਦੇ ਵਿੱਚ ਪਏ ਆ। ਇਹ ਪਾਲਕੀ ਹੈ ਜਿਹਦੇ ਵਿੱਚ ਪੋਥੀਆਂ ਲੈ ਕੇ ਆਏ ਸੀਗੇ ਜਦੋਂ ਗੁਰੂ ਗ੍ਰੰਥ ਸਾਹਿਬ ਤਿਆਰ ਕਰਨਾ ਸੀ, ਉਹ ਇੱਥੋਂ ਪੋਥੀਆਂ ਲੈ ਕੇ ਗਏ ਸੀ ਇਸ ਸਥਾਨ। ਇੱਥੇ ਤਈਆ ਸਾਹਿਬ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਭਾਈ ਬੱਲੂ ਤੇ ਕੌਣ ਆਉਂਦਾ ਨਗਰ ਦੇ। ਗੁਰੂ ਅਮਰਦਾਸ ਪਾਤਸ਼ਾਹ ਨੇ ਹੁਕਮ ਕੀਤਾ ਵੀ ਜਦੋਂ ਬੱਚਾ ਨੂੰ ਕਹਿੰਦੇ ਸੀ ਵੀ ਇੱਥੇ ਨਗਰ ਵਿੱਚ ਕੋਈ ਤਈਏ ਤਾਪ ਨਾਲ ਕਿਸੇ ਦਾ ਬੱਚਾ ਬੁੱਢਾ ਨਹੀਂ ਹੋਵੇਗਾ, ਮਰੇਗਾ ਨਹੀਂ। ਤਾਂ ਗੁਰੂ ਸਾਹਿਬ ਨੇ ਇਸ ਜਗ੍ਹਾ ਦੇ ਉੱਤੇ ਤਈਏ ਤਾਪ ਨੂੰ ਬੰਦ ਕਰ ਲਿਆ ਸੀ ਪਿੰਜਰੇ ਦੇ ਵਿੱਚ। ਤੇ ਫਿਰ ਭਾਈ ਬੱਲੂ ਜੋ ਆਹ ਡੱਲਾ ਪਿੰਡ ਹੈ ਇੱਥੋਂ 10 ਕਿਲੋਮੀਟਰ ਦੇ ਉੱਤੇ, ਫਿਰ ਉਹ ਕਹਿੰਦਾ ਮਹਾਰਾਜ ਇਹ ਮੈਨੂੰ ਦੇ ਦਿਓ ਤੁਸੀਂ, ਮੈਂ ਲੈ ਜਾਂਦਾ। ਜਿਹੜਾ ਸਾਲ ਬਾਅਦ ਡੱਲਾ ਪਿੰਡ ਹੈ, ਰਸਤੇ ਵਿੱਚ ਪੈਂਦਾ ਸਾਧ ਸੰਗਤ। ਕਹਿੰਦੇ ਮਹਾਰਾਜ ਦਾ ਪ੍ਰਕਾਸ਼ ਹੁੰਦਾ ਸੀ।